ਬਾਪੂ ਪੁੱਤ ਸਭ ਕੁਝ ਸਾਡਾ ਮੰਡ 'ਚ ਹੈ।
ਮੰਡ 'ਚ ਆ। ਕਿੰਨੀ ਕੁ ਪੈਲੀ ਸੀ?
ਕੀ ਕਰੀਏ?
ਕਿੰਨੀ ਕੁ ਪੈਲੀ ਸੀ ਅੰਦਰ?
ਪੈਲੀ ਸਾਡੇ ਕੋਲ ਹੈਗੀਆਂ ਸਾਰੇ ਭਰਾਵਾਂ ਕੋਲ 11 15 16 ਪੈਲੀਆਂ ਵਾ। ਤਿੰਨਾਂ ਭਰਾਵਾਂ ਕੋਲ।
ਸਾਰੇ ਡੁੱਬ ਗਏ? ਸਾਰੀ ਡੁੱਬ ਗਈ?
ਡੁੱਬ ਗਈ। ਮੈਂ ਨਾ ਗੰਨਾ ਲਾਇਆ ਉਹ ਵੀ ਡੁੱਬ ਗਿਆ, ਝੋਨਾ ਲਾਇਆ ਉਹ ਵੀ ਡੁੱਬ ਗਿਆ, ਪੱਠੇ ਵੀ ਡੁੱਬ ਗਏ, ਕੱਖ ਹੀ ਨਹੀਂ ਰਿਹਾ ਕਿ ਕੀ ਉਹ ਤੂੜੀ ਦਾ ਵੀ ਸਾਡਾ ਕੀ ਹਾਲ ਜਾ ਕੇ ਮੈਂ ਉੱਥੇ ਤੂੜੀ ਬੱਧੀ ਹੈ।
ਅੱਛਾ।
ਸਾਡੇ ਪੱਲੇ ਕੱਖ ਨਹੀਂ ਰਿਹਾ।
ਇਹ ਤੋਂ ਇਲਾਵਾ ਵੀ ਕਿਤੇ ਹੋਰ ਵੱਖਰੀ ਪੈਲੀ ਹੈਗੀ ਹੈ ਇਸ ਪੈਲੀ ਤੋਂ ਇਲਾਵਾ?
ਨਾ ਨਾ, ਕੋਈ ਮੱਝ ਇੱਕ ਮੰਜੀ ਵੀ ਨਹੀਂ।
ਅੱਛਾ।
ਇਹ ਪੈਲੀ ਸਾਡੀ ਹੈਗੀ ਆ, ਪੁੱਛ ਲਾ ਨੂੰ।
ਤੇ ਕਿੱਦਾਂ ਗੁਜ਼ਾਰਾ ਫਿਰ ਕਿੱਦਾਂ ਹੋਊਗਾ ਉਹਨਾਂ ਦਾ?
ਗੁਜ਼ਾਰਾ ਹੁਣ ਕੀ ਕੀ ਕਰੀਏ? ਗੁਜ਼ਾਰਾ ਪੁੱਤ ਏਦਾਂ ਹੀ ਵਕਤ ਬਾਰੇ
ਓਹੋ।
ਲੇਰਾ ਮਾੜਾ ਮੋਟਾ ਕੇ ਬਾਬੂ ਕੇ ਗੁਜ਼ਾਰਾ ਜੋ ਜਾ ਕੇ ਟਾਈਮ ਪਾਸ ਕਰੀਦਾ। ਮਾਝੇ ਮਾਂ ਪਿਓ ਚਾੜੇ। ਦੁਨੀਆ ਹੁਣ ਕੀ ਕਰੇ, ਹੁਣ ਝੋਨੇ ਲੱਗੇ ਆ, ਕੋਈ ਚਰਨ ਦਾ।
ਕਿੰਨਾ ਖਰਚਾ ਲਾਇਆ ਹੋਊਗਾ ਚਿੰਨੇ ਚ?
ਇੰਨਾ ਖਰਚਾ ਲਾਇਆ, ਖਰਚਾ ਤੇ ਉੱਜੜ ਗਏ ਆ ਕਿ। ਉੱਜੜ ਗਏ ਆ ਸਾਰਾ ਜਿੰਨਾ ਪੁੱਛ ਲਾ ਮੈਂ ਕੋਈ ਉੱਜੜ ਗਿਆ ਗਿਆ ਵੇ ਆ ਜਿਹੜਾ ਮੁੰਡੇ ਦਾ ਮੇਰੇ ਭਤੀਜੇ ਆ।
ਹਾਂ। ਅੱਛਾ, ਹੁਣ ਇੱਥੇ ਰਹੋਗੇ ਕਿੱਥੇ, ਕਿਹਦੇ ਘਰ ਰਹੋਗੇ?
ਇਹ ਦਰਿਆ ਦਰਿਆ ਦੇ ਕੰਢੇ ਤੇ ਚੜੇ ਕਮਰੇ ਮੈਂ ਮਾੜਾ ਚੰਗਾ ਹੀ ਤੇ ਬਣਾਇਆ ਵਾ।
ਬਣਾਇਆ ਵੱਖਰਾ?
ਝੂਠ ਝੂਠਾ ਨਹੀਂ, ਝੂਠ ਨਹੀਂ ਮਾਰਨਾ।
ਹਾਂ। ਅੱਛਾ, ਨਹੀਂ ਨਹੀਂ, ਕੋਈ ਗੱਲ ਨਹੀਂ।
ਉਹ ਤੇ ਝੂਠ ਮਾਰਿਆ 100 ਝੂਠ ਤੇ ਇੱਕ ਝੂਠ।
ਹਾਂ।
ਅਸੀਂ 88 ਵਾਲੇ ਹੜ੍ਹ ਦਾ ਆਣ ਕੇ ਲਿਆ, ਜਦੋਂ ਮਰ ਚਲੇ ਡੁੱਬ ਗਏ, ਅਸੀਂ ਕੋਠੇ ਚੜ੍ਹੇ ਆ।
ਅੱਛਾ। ਹਾਂ
ਇੰਨਾ ਇੰਨਾ ਸਾਨੂੰ ਇੰਨਾ ਪੈਂਚਾਂ ਨੇ ਸਾਨੂੰ ਸਾਡੇ ਬਣੇ ਹੋਏ ਲੱਗਦੇ ਆ।
ਹਾਂ। ਮੈਂ ਆ ਵੇਖ ਰਿਹਾ ਸੀ ਵੀ ਜਦੋਂ ਤੁਸੀਂ ਬੇੜੇ ਤੋਂ ਉਤਰ ਰਹੇ ਨਾ ਬੰਦੇ, ਤੇ ਬੰਦੇ ਚਾਹ ਪਾਣੀ ਵੀ ਪੁੱਛ ਰਹੇ, ਸੰਗਤ ਚਾਹ ਪੁੱਛ ਰਹੀ ਆ।
ਹਾਂਜੀ, ਹਾਂ,
ਇਹ ਇਸ ਚੀਜ਼ ਨੂੰ ਕਿਵੇਂ ਦੇਖਦੇ ਹੋ ਵੀ ਲੋਕ ਸਾਥ ਦਿੰਦੇ ਪੂਰਾ?
ਸਾਰੇ ਸਾਡੇ ਪ੍ਰੇਮ ਆ, ਭਤੀਜੇ ਸਾਡੇ।
ਹਾਂ ਹਾਂ।
ਕੀ ਕਰੀਏ ਫਿਰ, ਸਾਡੇ ਸਾਡਾ ਲਹੂ ਅੱਗੇ ਸਾਡੇ ਪਰਿਵਾਰ ਆ, ਅਸੀਂ ਕੀ ਕਰੀਏ ਫਿਰ ਜਦੋਂ
ਸਹੀ ਆ। ਸਾਂਝਾ ਵਾ, ਸਾਂਝਾ ਵਾ, ਵੱਟ ਨਾ ਵੱਟ ਸਾਂਝੀ ਹੋਵੇ ਤੇ ਕਹਿੰਦੇ ਵੀ ਸਾਂਝ ਆ।
ਸਾਂਝਾ ਵਾ ਇੱਕ ਦੂਜੇ ਨੂੰ ਨਾ ਨਹੀਂ ਪੁੱਤ, ਇੱਕ ਦੂਜੇ ਨੂੰ ਅਸੀਂ ਨਾ ਪੁੱਛੀਏ ਤੇ ਉਹਦਾ ਦਿਲ ਕੀ ਆਖੂ, ਮੈਂ ਪਾਣੀ ਚੋਂ ਆਇਆ, ਮੈਨੂੰ ਚਾਹ ਦੀ ਘੁੱਟ ਨਹੀਂ ਪੁੱਛੀ, ਮੈਨੂੰ ਰੋਟੀ ਨਹੀਂ ਪੁੱਛੀ, ਮੈਨੂੰ ਪਾਣੀ ਨਹੀਂ ਪੁੱਛਿਆ।
ਹਾਂ ਬਿਲਕੁਲ, ਚਾਹ ਵੀ ਨਹੀਂ ਕੋਸ਼ਿਸ਼। ਸਹੀ ਆ, ਸਹੀ ਆ। ਹਾਂ, ਹੁਣ ਕੀ ਮੰਗ ਕਰਦੇ ਹੋ ਸਰਕਾਰਾਂ ਤੋਂ, ਕੀ ਮੰਗ ਕਰਦੇ?
ਸਰਕਾਰਾਂ ਨੂੰ ਆਹ ਮਿੰਨਤ ਵਾਲੀ ਗੱਲ ਆ ਆਵੇ ਵੀ ਸਾਡੀ ਸੁਣਾਈ ਕਰਨ, ਸਾਨੂੰ ਕੋਈ ਚਾਰਾ ਗੁਜ਼ਾਰਾ ਦੇਣ।
ਹਾਂ, ਸਾਡੀ ਸੁਣ ਲੈਣ। ਆਹ
ਮਾਲ ਡੰਗਰ ਸਾਡਾ ਭੁੱਖਾ ਤੇ ਤੁਰਿਆ ਫਿਰਦਾ, ਕੋਈ ਬੰਦਿਆਂ ਨੂੰ ਕੋਈ ਦੇਣ ਖਾਣ ਨੂੰ, ਡੰਗਰਾਂ ਨੂੰ ਦੇਣ।
ਹੂੰ ਜੀ, ਚਲੋ ਬਹੁਤ ਬਹੁਤ ਧੰਨਵਾਦ ਜੀ।